ਕੋਈ ਗੱਲ ਇਸ ਤਰ੍ਹਾਂ ਹੈ, ਇੱਕ ਪ੍ਰਧਾਨ ਮੰਤਰੀ ਬਣਦਾ, ਚਾਹੇ ਉਹ ਕਿਸੇ ਵੀ ਪਾਰਟੀ ਦਾ ਬਣੇ, ਉਹ ਦੇਸ਼ ਦੀ ਸੇਵਾ ਕਰਦਾ।
ਦੇਸ਼ ਦੇ ਅੰਦਰ ਜਿੰਨੇ ਘੁਟਾਲੇ ਆ, ਉਹ ਸਾਰੇ ਕਾਂਗਰਸ ਦੇ ਰਾਜ ਦੇ ਅੰਦਰ ਹੋਏ ਆ। ਨੇ ਸੱਤਰ ਸਾਲ ਰਾਜ ਕੀਤਾ ਹੋਵੇ ਤੇ ਅੱਜ ਉਹ ਗੱਠ ਜੋੜ ਲੱਭਦੀ ਫਿਰਦੀ ਆ।
ਜੋ ਮੈਂ ਕਰ ਸਕਦਾ।
ਲੋਕ ਸਭਾ ਚੋਣਾਂ ਦਾ ਅਖਾੜਾ ਭਖ ਚੁੱਕਿਆ। ਗੱਲ ਕਰੀਏ ਅੰਮ੍ਰਿਤਸਰ ਦੀ ਲੋਕ ਸਭਾ ਚੋਣ ਦੀ, ਤਾਂ ਇੱਥੇ ਹਰ ਪਾਰਟੀ ਦਾਅਵਾ ਕਰ ਰਹੀ ਹੈ ਵੱਡੀ ਜਿੱਤ ਦਾ। ਤਾਂ ਅੱਜ ਸ- ਅਸੀਂ ਕੰਪਨੀ ਬਾਗ 'ਚ ਮੌਜੂਦ ਹਾਂ। ਸਾਡੇ ਨਾਲ ਦੋ ਰਾਜਨੀਤਿਕ ਪਾਰਟੀਆਂ ਦੇ ਨੁਮਾਇੰਦੇ ਨੇ। ਇੱਕ ਨੇ ਸ਼ਕਤੀ ਕਲਿਆਣ, ਜਿਹੜੇ ਭਾਰਤੀ ਜਨਤਾ ਪਾਰਟੀ ਐਸਸੀ ਮੋਰਚੇ ਨਾਲ ਸੰਬੰਧ ਰੱਖਦੇ, ਤੇ ਦੂਸਰੇ ਸੀਨੀਅਰ ਕਾਂਗਰਸੀ ਆਗੂ ਭਾਰਤ ਭੂਸ਼ਣ ਸ਼ਰਮਾ, ਜਿਹੜੇ ਕਾਫੀ ਦਹਾਕਿਆਂ ਤੋਂ ਕਾਂਗਰਸ ਪਾਰਟੀ ਨਾਲ ਜੁੜੇ। ਤਾਂ ਸਵਾਗਤ ਹੈ ਤੁਹਾਡਾ ਜੀ ਚੈਨਲ ਤੇ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਕਿਸ ਤਰ੍ਹਾਂ ਮੰਨਦੇ ਹੋ, ਰਹਿ ਗਏ ਕਰੀਬ ਇੱਕ ਹਫਤਾ ਚੋਣਾਂ ਨੂੰ, ਚੁਣਾਵ ਸਿਰ ਤੇ, ਕਿੰਨੀ ਕੁ ਫਾਈਟ ਸਮਝਦੇ ਹੋ ਬਾਕੀ ਕੈਂਡੀਡੇਟਾਂ ਦੇ ਮੁਕਾਬਲੇ ਆਪਣੇ ਕੈਂਡੀਡੇਟ ਦੀ?
ਦੇਖੋ ਜੀ, ਜਦੋਂ ਪਹਿਲਵਾਨ ਅਖਾੜੇ 'ਚ ਆਉਂਦੇ ਨੇ, ਹਰ ਕੋਈ ਆਪੋ ਆਪਣਾ ਤੇਲ ਮਲ ਕੇ ਤੇ ਫਿਰ ਅਖਾੜੇ ਦੀ ਮਿੱਟੀ ਵੀ ਆਪਣੇ ਸਰੀਰ ਨੂੰ ਲਾਉਂਦਾ ਕਿ ਮੈਂ ਪਹਿਲਵਾਨ ਆ। ਜ਼ੋਰ ਉਹਦਾ ਵੀ ਚੱਲਦਾ, ਜ਼ੋਰ ਉਹਦਾ ਵੀ ਚੱਲਦਾ। ਇਹਦੇ ਵਿੱਚ ਪੋਜੀਸ਼ਨ ਇਹ ਆ ਵੀ ਅਸੀਂ ਜਦੋਂ ਅਖਾੜੇ 'ਚ ਵੜ ਜਾਂਦੇ ਹਾਂ, ਫਿਰ ਬਰਾਬਰ ਹੁੰਦੇ ਆ ਸਾਰੇ।
ਪਰ ਔਜਲਾ ਸਾਹਿਬ ਨੇ ਤੇ ਕਾਫੀ ਜ਼ੋਰ ਲਾਇਆ, ਦ- ਦੋ ਟਰਮ ਜਿੱਤੇ ਨੇ, ਜ਼ੋਰ ਜਿਹੜਾ ਦਿਖ ਰਿਹਾ ਜਨਤਾ ਦੇ ਵਿੱਚ?
ਦੇਖੋ ਜੀ, ਇਹਦੇ ਕੋਈ ਦੋ ਰਾਏ ਨਹੀਂ ਗੇ, ਕਿਉਂਕਿ ਔਜਲਾ ਸਾਹਿਬ ਨੇ ਦੋ ਟਰਮਸ ਜਿਹੜੀਆਂ ਐਮਪੀ ਦੀਆਂ ਬਿਤਾਈਆਂ ਨੇ, ਇੱਕ ਦੋ ਢਾਈ ਸਾਲ ਦੀ, ਇੱਕ ਪੰਜ ਸਾਲ ਦੀ। ਉਹਦੇ ਵਿੱਚ ਮੈਂ ਨਹੀਂ ਸਮਝਦਾ ਕੋਈ ਵੀ ਅੰਮ੍ਰਿਤਸਰ ਦਾ ਬੰਦਾ ਇੱਕ ਵੀ ਉਹਨਾਂ ਤੇ ਕਿਸੇ ਵੀ ਤਰ੍ਹਾਂ ਦਾ ਕਰਪਸ਼ਨ ਦਾ ਜਾਂ ਕਿਸੇ ਵੀ ਤਰ੍ਹਾਂ ਦਾ ਇਲਜ਼ਾਮ ਲਾ ਸਕਦਾ। ਉਹਨਾਂ ਨੇ ਤੁਹਾਨੂੰ ਅੰਮ੍ਰਿਤਸਰ ਦੀ ਸੇਵਾ ਦੇ ਵਾਸਤੇ, ਉਦੋਂ ਸ਼ਾਇਦ ਮੈਂ ਗੱਲ ਕੀਤੀ ਸੀਗੀ, ਦਿੱਲੀ ਕਟਰਾ ਐਕਸਪ੍ਰੈਸ ਹਾਈਵੇ ਬਣ ਰਿਹਾ ਸੀਗਾ, ਜਿਹੜਾ ਕਿ ਜਲੰਧਰੋਂ ਹੀ ਕਟਰੇ ਨੂੰ ਚਲੇ ਜਾਣਾ ਸੀਗਾ। ਉਹਨਾਂ ਨੇ ਸੈਂਟਰ ਦੇ ਸਰਕਾਰ ਨੂੰ, ਮੋਦੀ ਸਾਹਿਬ ਦੇ ਮਿਨਿਸਟਰਾਂ ਨੂੰ ਹੀ ਮਿਲ ਕੇ ਉਹ ਜਿਹੜਾ ਐਕਸਪ੍ਰੈਸ ਵੇ ਆ, ਅੰਮ੍ਰਿਤਸਰ ਤੋਂ ਕੱਢ ਕੇ ਕਟਰੇ ਵੱਲ ਭੇਜਿਆ। ਉਹ ਉਹਨਾਂ ਦੀ ਬੜੀ ਵੱਡੀ ਦੇਣ ਹੈ। ਅੱਜ ਜਿੰਨੇ ਸਰਕੂਲਰ ਰੋਡ ਬਣ ਰਹੇ ਨੇ ਅੰਮ੍ਰਿਤਸਰ ਦੇ ਵਿੱਚ, ਉਹ ਉਹਨਾਂ ਦੀ ਦੇਣ ਹੈ। ਉਹਨਾਂ ਨੇ ਅੰਮ੍ਰਿਤਸਰ ਦੀ ਜਨਤਾ ਦੀ ਸੇਵਾ ਦੇ ਵਾਸਤੇ ਪਾਰਲੀਮੈਂਟ ਦੇ ਵਿੱਚ ਵੀ ਰੱਜ ਕੇ ਆਵਾਜ਼ ਉਠਾਈ।
ਪਰ ਸ਼ਰਮਾ ਜੀ, ਜਿਹੜੀ ਭਾਰਤੀ ਜਨਤਾ ਪਾਰਟੀ ਹੈ, ਉਹ ਦਾਅਵਾ ਕਰ ਰਹੀ ਕਿ ਸਾਰੀ ਦੇਣ ਨਰਿੰਦਰ ਮੋਦੀ ਦੀ ਹੈ, ਸਾਡੀ ਸਰਕਾਰ ਦੀ ਹੈ।
ਦੇਖੋ ਜੀ, ਗੱਲ ਇਸ ਤਰ੍ਹਾਂ ਹੈ, ਇੱਕ ਪ੍ਰਧਾਨ ਮੰਤਰੀ ਬਣਦਾ, ਚਾਹੇ ਉਹ ਕਿਸੇ ਵੀ ਪਾਰਟੀ ਦਾ ਬਣੇ, ਉਹ ਦੇਸ਼ ਦੀ ਸੇਵਾ ਕਰਦਾ।
ਉਹ ਸਾਂਝਾ ਹੈ।
ਉਹ ਸਾਂਝਾ, ਉਹ ਕਿਸੇ ਦਾ ਕੱਲਾ ਬੀਜੇਪੀ ਦਾ ਨਹੀਂ ਉਹ ਪ੍ਰਧਾਨ ਮੰਤਰੀ ਹੈਗਾ।
ਜੀ ਜੀ।
ਉਹ ਪ੍ਰਧਾਨ ਮੰਤਰੀ ਸਾਡੇ ਹਿੰਦੁਸਤਾਨੀਆਂ ਦਾ, ਸਾਰੇ ਹਿੰਦੁਸਤਾਨ ਦਾ। ਹਾਂ, ਕਈ ਗੱਲਾਂ 'ਚ ਉਹ ਆਪਣੇ ਮੂੰਹ ਮੀਆਂ ਮਿੱਠੂ ਵੀ ਬਣਦੇ ਨੇ। ਕਿਵੇਂ ਬਣਦੇ ਨੇ? ਮਸੀਹਾ ਬਣਨਾ ਚਾਹੁੰਦੇ ਨੇ ਦੁਨੀਆ ਦਾ, ਵੀ ਮੈਂ ਮਸੀਹਾ ਦੁਨੀਆ ਦਾ, ਦੁਨੀਆ ਦੇ ਵਿੱਚ ਜੋ ਮੈਂ ਕਰ ਸਕਦਾ ਉਹ ਕਿਸੇ ਨੇ ਨਹੀਂ ਕੀਤਾ। ਅੱਜ ਵੀ ਬੀਜੇਪੀ ਇਹ ਦਾਅਵਾ ਕਰਦੀ ਆ, ਮੋਦੀ ਸਾਹਿਬ ਇਹ ਦਾਅਵਾ ਕਰਦੇ ਆ ਵੀ ਪੈਂਹਠ ਸੱਤਰ ਸਾਲ, ਸੱਠ ਪੈਂਹਠ ਸਾਲ ਜਿੰਨੀ ਦੇਰ ਕਾਂਗਰਸ ਰਹੀ ਆ, ਉਹਨਾਂ ਦੇਸ਼ ਦਾ ਵਿਕਾਸ ਨਹੀਂ ਕਰਵਾਇਆ। ਕਿਵੇਂ ਹੋ ਸਕਦਾ ਹੈ? ਭਾਖੜਾ ਡੈਮ ਵਰਗੇ ਕਈ ਡੈਮ ਬਣਾਏ ਉਹਨਾਂ ਨੇ, ਹਰਿਤ ਕ੍ਰਾਂਤੀ ਲਿਆਂਦੀ। ਅਸੀਂ
ਕ੍ਰਾਂਤੀ, ਹੋਰ ਵੱਖ-ਵੱਖ ਪ੍ਰੋਜੈਕਟ ਕਾਂਗਰਸ ਦੀ ਦੇਣ ਹੈ। ਤਾਂ ਸਾਡੇ ਨਾਲ ਬੀਜੇਪੀ ਆਗੂ ਵੀ ਨੇ, ਸ਼ਕਤੀ ਕਲਿਆਣ ਜੀ, ਦੱਸੋ ਕਿੰਨਾ ਵਿਕਾਸ ਕਰਾਇਆ ਕਾਂਗਰਸ ਨੇ, ਕਿਸ ਤਰ੍ਹਾਂ ਤੁਸੀਂ ਨਕਾਰ ਰਹੇ ਹੋ ਇਸ ਚੀਜ਼ਾਂ ਨੂੰ?
ਦੇਖੋ ਜੀ, ਸੱਤਰ ਸਾਲ ਦੀ ਗੱਲ ਕਰਦੇ ਪਏ ਨੇ ਸਾਡੇ ਸਨਮਾਨੀ ਨਹੀਂ ਆ, ਅਸੀਂ ਇਹਨਾਂ ਦਾ ਸਨਮਾਨ ਕਰਦੇ ਹਾਂ ਕਿ ਦੇਸ਼ ਦੇ ਅੰਦਰ ਕਾਂਗਰਸ ਪਾਰਟੀ ਨੇ ਬੜਾ ਵਿਕਾਸ ਕਰਾਇਆ, ਬਹੁਤ ਵਿਕਾਸ ਕਰਾਇਆ ਵਾ। ਦੇਸ਼ ਦੇ ਅੰਦਰ ਜਿੰਨੇ ਘੁਟਾਲੇ ਆ, ਉਹ ਸਾਰੇ ਕਾਂਗਰਸ ਦੇ ਰਾਜ ਦੇ ਅੰਦਰ ਹੋਏ ਆ। ਕਦੀ ਕਿਸੇ ਨੇ ਇਹੋ ਜਿਹੇ ਮੋਦੀ ਸਾਹਿਬ ਦਾ ਰਾਜ ਆ ਦਸ ਸਾਲ ਦੇ ਅੰਦਰ, ਇਹੋ ਜਿਹੇ ਐਕਸਪ੍ਰੈਸਵੇ, ਹਾਈਵੇ ਕਦੀ ਕਿਸੇ ਨੇ ਸੋਚੇ ਸੀਗੇ? ਅੱਜ ਦੇਸ਼ ਇੱਕ ਤਰੱਕੀ ਦੇ ਵੱਲ ਜਾ ਰਿਹਾ, ਡਿਵੈਲਪਮੈਂਟ ਦੇ ਵੱਲ ਜਾ ਰਿਹਾ, ਵਿਕਾਸ ਦੇ ਵੱਲ ਜਾ ਰਿਹਾ। ਕਦੀ ਵੰਦੇ ਭਾਰਤ ਟ੍ਰੇਨ ਕਿਸੇ ਨੇ ਸੋਚੀ ਸੀਗੀ ਸਾਡੇ ਦੇਸ਼ 'ਚ ਆ ਜਾਏਗੀ? ਕਿੰਨੇ ਕਿੰਨੇ ਵੱਡੇ ਜਿਹੜੇ ਪ੍ਰੋਜੈਕਟ ਆ, ਉਹ ਭਾਰਤੀ ਜਨਤਾ ਪਾਰਟੀ ਲੈ ਕੇ ਆ ਰਹੀ ਆ, ਨਰਿੰਦਰ ਭਾਈ ਮੋਦੀ ਲੈ ਕੇ ਆ ਰਹੇ ਨੇ।
ਸ਼ਰਮਾ ਜੀ, ਦੱਸੋ, ਕਹਿ ਰਹੇ ਨੇ ਕਿ ਦਸ ਸਾਲਾਂ ਦੇ ਵਿੱਚ ਪੰਜਾਹ ਸੱਤਰ ਸਾਲ ਬਹੁਤ ਵੱਡੇ ਪ੍ਰੋਜੈਕਟ ਲੈਂਦੇ ਆ।
ਦੇਖੋ ਜੀ, ਗੱਲ ਇੱਕ ਮੈਨੂੰ ਦੱਸੋ, ਤੇ ਪਹਿਲਾ ਵਿਕਾਸ ਨਾ ਆਇਆ ਹੁੰਦਾ ਸੱਠਾਂ ਸਾਲਾਂ ਦਾ, ਕਾਂਗਰਸ ਨੇ ਨਾ ਕੀਤਾ ਹੁੰਦਾ ਤੇ ਅਗਾਂਹ ਚੱਲ ਲੈਂਦੇ।
ਕਹਿੰਦੇ ਸੀ ਕਿ ਆਪਣਾ ਕਿਉਂ ਜੀ ਇੰਨਾ ਰਾਜ ਕਿਉਂ ਦਿੱਤਾ ਲੋਕਾਂ ਨੇ ਜਦੋਂ ਜਦੋਂ ਦੇ ਕਾਂਗਰਸ ਦੇ ਪ੍ਰਧਾਨ ਮੰਤਰੀ ਰਹੇ?
ਦੇਖੋ ਜੀ, ਆਪਾਂ ਦੋ ਸੀਟਾਂ ਤੋਂ ਸ਼ੁਰੂ ਹੋਏ ਸੀ। ਜਿਹੜੀ ਸਾਡੀ ਪਾਰਟੀ ਔਰ ਜਿਹੜਾ ਸਾਡਾ ਸੰਗਠਨ ਆ, ਇਹ ਦੋ ਸੀਟਾਂ ਤੋਂ ਸ਼ੁਰੂ ਹੋਇਆ ਸੀ ਭਾਰਤੀ ਜਨਤਾ ਪਾਰਟੀ। ਅੱਜ ਦੇਸ਼ ਦੀ ਨੰਬਰ ਇੱਕ ਦਸ ਸਾਲਾਂ ਦੇ ਅੰਦਰ ਪਾਰਟੀ ਬਣ ਕੇ ਰਹਿ ਗਈ ਆ। ਅੱਜ ਦੂਸਰੇ ਬੰਨੇ ਗੱਲ ਕਰੀਏ, ਜਿਹਨੇ ਸੱਤਰ ਸਾਲ ਰਾਜ ਕੀਤਾ ਹੋਵੇ ਤੇ ਅੱਜ ਉਹ ਗੱਠਜੋੜ ਲੱਭਦੀ ਫਿਰਦੀ ਆ। ਔਰ ਨਵੀਆਂ ਪਾਰਟੀਆਂ ਮੇਰੇ ਖਿਆਲ ਨਾਲ ਚੋਰ ਚੋਰ ਮਸੇਰੇ ਭਾਈ, ਇੱਕ ਬੰਨੇ ਕੇਜਰੀਵਾਲ, ਦੂਜੇ ਬੰਨੇ ਰਾਹੁਲ ਗਾਂਧੀ। ਮੈਨੂੰ ਤਾਂ ਕੱਲ੍ਹ ਇੱਕ ਬਿਆਨ ਸੁਣ ਕੇ ਬੜੀ ਸ਼ਰਮ ਆ ਰਹੀ ਕਿ ਰਾਹੁਲ ਗਾਂਧੀ ਕਹਿ ਰਹੇ ਸੀ ਕਿ ਮੈਂ ਕੇਜਰੀਵਾਲ ਨੂੰ ਵੋਟ ਪਾਊਂਗਾ ਤੇ ਕੇਜਰੀਵਾਲ ਪੰਜੇ ਨੂੰ ਵੋਟ ਪਾਏਗਾ। ਤੇ ਬੀਜੇਪੀ ਇਹ ਗੱਲ ਕਿਉਂ ਨਹੀਂ ਕਹਿ ਰਹੀ? ਕੱਲਾ ਹੀ ਸ਼ੇਰ ਆ, ਇੱਕ ਹੀ ਸ਼ੇਰ ਆ ਜਿਹੜਾ ਕੱਲਾ ਚੁਣਾਵ ਲੜ ਰਿਹਾ, ਪੂਰੇ ਦੇਸ਼ 'ਚ ਲੜ ਰਿਹਾ, ਕਿਸੇ ਗੱਠਜੋੜ ਨਾਲ ਨਹੀਂ ਭਾਰਤੀ ਜਨਤਾ ਪਾਰਟੀ ਲੜ ਰਹੀ।
ਦੱਸੋ ਜੀ, ਕਾਂਗਰਸ 'ਚ ਸ਼ੇਰ ਖਤਮ ਹੋ ਗਿਆ?
ਆਪ
ਮੈਨੂੰ ਇੱਕ ਗੱਲ ਦੱਸੋ, ਵੀਹ ਸੌ ਚੌਦਾਂ ਸਰਕਾਰ ਆਈ ਮੋਦੀ ਸਾਹਿਬ ਦੀ, ਮੈਨੂੰ ਇਹ ਭਾਈ ਸਾਹਿਬ ਜਵਾਬ ਦੇ ਦੇਣਾ ਕਿ ਇਕੱਲਿਆਂ ਸਰਕਾਰ ਆ ਕਿਸੇ ਨੇ ਇੰਨਾ ਗੱਠਜੋੜ ਨਹੀਂ ਸੀ ਕੀਤੇ ਹੈਗੇ? ਇਹਨਾਂ ਨੇ ਹੋਰ ਛੱਬੀ ਪਾਰਟੀਆਂ ਨਾਲ ਗੱਠਜੋੜ ਕਰਕੇ ਸਰਕਾਰ ਆਈ ਸੀ।
ਬੀਜੇਪੀ ਦੀ ਸਰਕਾਰ ਆਈ, ਉਹ ਛੱਬੀ ਸਤਾਈ ਪਾਰਟੀਆਂ ਨਾਲ ਗੱਠਜੋੜ ਕੀਤਾ ਸੀ ਉਸ ਵੇਲੇ।
ਇਹਨਾਂ ਦੇ ਕਹਿਣ ਮੁਤਾਬਕ ਮੋਦੀ ਇਸ ਟਾਈਮ ਬ੍ਰਾਂਡ ਐਂਬੈਸਡਰ ਹੈ ਪਾਰਟੀ ਦੇ।
ਮੋਦੀ ਸਾਹਿਬ ਬ੍ਰਾਂਡ ਐਂਬੈਸਡਰ ਕਿਉਂ ਨਾ ਹੋਣਗੇ? ਗੁਜਰਾਤ ਵਿੱਚ ਜੇ ਉਹ ਹੈਰਾਇਨ ਲੱਥਦੀ ਆ ਅਡਾਨੀ ਦੀ, ਕਿੰਨੇ ਸੌ ਕੁਇੰਟਲ, ਤਿੰਨ ਸੌ ਕੁਇੰਟਲ ਉਹ ਗਵਾ ਜਾਂਦੀ ਆ। ਨੋਟਬੰਦੀ ਹੁੰਦੀ ਆ, ਇੱਕ ਮਿਸਟਰ ਸ਼ਾਹ ਫੜੇ ਜਾਂਦੇ, ਜਿਨ੍ਹਾਂ ਕੋਲ ਇੰਨਾ ਕੁ ਨੋਟ ਫੜਿਆ ਜਾਂਦਾ ਵੀ ਉਹ ਸਾਰੇ ਹਿੰਦੁਸਤਾਨ ਕੋਲ ਸ਼ਾਇਦ ਉਹਨਾਂ ਨੋਟ ਨਾ ਹੋਵੇ, ਉਹ ਵਿੱਚੇ ਗਵਾਚ ਗਿਆ, ਕਿਉਂਕਿ ਉਹ ਅਮਿਤ ਸ਼ਾਹ ਦਾ ਬੰਦਾ ਸੀ, ਮੋਦੀ ਦਾ ਬੰਦਾ ਸੀਗਾ, ਜਿਹੜਾ ਉਹ ਨੋਟ ਵੀ ਨੱਪਿਆ ਗਿਆ। ਆਪਣੇ ਘੁਟਾਲੇ ਤੋਂ ਨਜ਼ਰ ਨਹੀਂ ਆਉਂਦੇ। ਅੱਜ ਵੀ ਜਦੋਂ ਪ੍ਰਧਾਨ ਮੰਤਰੀ ਬਾਹਰ ਜਾਂਦੇ ਨੇ ਤੇ ਅਡਾਨੀ ਸਾਹਿਬ ਨੂੰ ਨਾਲ ਲੈ ਕੇ ਜਾਂਦੇ ਨੇ, ਉੱਥੋਂ ਦੇ ਜਿੰਨੇ ਠੇਕੇ ਆ ਉਹਨਾਂ ਨੂੰ ਦਵਾ ਕੇ ਲਿਆਉਂਦੇ ਆ। ਕਿਉਂ? ਅੱਜ ਜਿੰਨੇ ਹਿੰਦੁਸਤਾਨ ਦੇ ਅਫਸਰ ਆ ਗੁਜਰਾਤੀ ਨੇ, ਕਿਉਂ ਨੇ? ਹਿੰਦੁਸਤਾਨ ਬਾਕੀ ਖਤਮ ਹੋ ਗਿਆ? ਜਿੰਨੇ ਪੀਐਮਓ ਚ ਆਫੀਸਰ ਨੇ, ਜਿੰਨੇ ਤਕਰੀਬਨ ਤੁਹਾਡੇ ਸੈਕਟਰੀ ਨੇ, ਚੀਫ ਸੈਕਟਰੀ ਨੇ, ਸਭ ਗੁਜਰਾਤੀ ਨੇ। ਕਾਂਗਰਸ ਵਾਲੇ ਇਹੋ ਜਿਹਾ ਕੁਛ ਨਹੀਂ।
ਕਾਂਗਰਸ ਦਾ ਕਾਂਗਰਸ ਦਾ ਹਮੇਸ਼ਾ ਹੀ ਇਹੀ ਰਿਹਾ, ਦੁਸ਼ਟ ਪ੍ਰਚਾਰ ਕਰਨਾ। ਅੱਜ ਉਹ ਇਹ ਵੀ ਕਹਿ ਰਹੀ ਆ ਕਿ ਭਾਰਤੀ ਸੰਵਿਧਾਨ ਖਤਮ ਕੀਤਾ ਜਾਏਗਾ। ਰਾਹੁਲ ਗਾਂਧੀ ਕਹਿ ਰਹੇ ਆ ਕਿ ਭਾਰਤੀ ਸੰਵਿਧਾਨ ਖਤਮ ਕੀਤਾ ਜਾਊਗਾ। ਇਹ ਭਾਰਤ ਦੇਸ਼ ਆ, ਇਹ ਸਾਡੇ ਸਨਾਤਨੀ ਧਰਮ ਨਾਲ ਚੱਲਦਾ ਵਾ। ਔਰ ਅੱਜ ਵੇਖੋ ਕੀ ਕੁਛ ਕਹਿ ਰਹੇ ਆ, ਕਾਂਗਰਸ ਦੁਸ਼ਟ ਪ੍ਰਚਾਰ ਕਰ ਰਹੀ ਆ, ਪਰ ਬਾਬਾ ਸਾਹਿਬ ਅੰਬੇਡਕਰ ਦੇ ਪੰਜ ਤੀਰਥ ਬਣਾਏ ਨੇ, ਉਹ ਭਾਰਤੀ ਜਨਤਾ ਪਾਰਟੀ ਨੇ, ਨਰਿੰਦਰ ਭਾਈ ਮੋਦੀ ਜੀ ਨੇ ਬਣਾਏ ਨੇ। ਔਰ ਦ- ਦੇਸ਼ ਦਾ ਕੰਮ ਬੋਲ ਰਿਹਾ ਵਾ। ਮੈਂ ਮੈਂ ਤੇ ਕਲੀਅਰਲੀ ਕਹਿ ਰਿਹਾ ਵਾਂ ਕਿ ਇਹ ਜਿਹੜੇ ਵੀ ਵੇਖੋ ਕਾਂਗਰਸ ਦੇ, ਅੱਜ ਕਾਂਗਰਸ ਝੁੱਕ ਕੋ ਗਈ। ਅੱਜ ਪਹਿਲਾਂ ਅੱਜ ਜਿਹੜੀ ਸਾਡੀ ਸਰਕਾਰ ਚੱਲਦੀ ਪਈ ਭਾਰਤੀ ਜਨਤਾ ਪਾਰਟੀ ਦੀ, ਉਹ ਦੇਸ਼ ਦੇ ਲੋਕਾਂ ਦੇ ਲੋਕਤਾਂਤਰਿਕ ਤੋਂ ਚੱਲਦੀ ਪਈ ਆ। ਇਹ ਸਰਕਾਰ ਨਹੀਂ ਆ ਕਿ ਮੰਮੀ ਵਿਦੇਸ਼ੀ ਮੁੰਡਾ ਦੇਸ਼ੀ। ਮੰਮੀ ਬਾਹਰ ਦੀ ਆ ਰਾਹੁਲ ਗਾਂਧੀ ਜੀ ਦੀ ਤੇ ਮੁੰਡਾ ਜਿਹੜਾ ਵਾ ਉਹ ਦੇਸੀ ਆ। ਇਹ ਵਿਦੇਸ਼ੀ ਤੇ ਦੇਸ਼ੀ ਸਰਕਾਰ ਨਹੀਂ ਚੱਲਦੀ ਗੀ। ਇਸ ਜਿਹੜੇ ਸਾਡੇ ਦੇਸ਼ ਦੇ ਲੋਕ ਆ, ਦੇਸ਼ ਦੇ ਨਾਗਰਿਕ ਆ, ਜਿਹੜੇ ਲੋਕ ਸਾਡੇ ਸਨਾਤਨੀਆਂ ਧਰਮ ਨੂੰ ਪਿਆਰ ਕਰਦੇ ਆ।